ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਐਨ ਆਰ ਆਈ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ। ਬਹੁਤ ਸੋਹਣੀ ਡਬਲ ਸਟੋਰੀ ਛੇ ਵਿਸਵੇ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਗਜ਼ਾਂ ਦੇ ਵਿੱਚ ਗੱਲ ਕਰੀਏ ਤਾਂ ਤਿੰਨ ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ, ਇਹ ਜਗਰਾਉਂ ਸ਼ਹਿਰ ਦਾ ਆਤਮਨਗਰ ਮੁਹੱਲਾ, ਬੱਸ ਸਟੈਂਡ ਦੇ ਬਿਲਕੁਲ ਨੇੜੇ। ਬਹੁਤ ਵਧੀਆ ਇਲਾਕਾ ਜੀ ਇਹ, ਤੇ ਇੱਥੇ ਜਲਦੀ ਕੋਠੀਆਂ ਮਿਲਦੀਆਂ ਹੀ ਨਹੀਂ ਜੀ, ਵੀ ਬਹੁਤ ਘੱਟ ਕੋਠੀਆਂ ਵਿਕਾਊ ਆ ਇੱਥੇ ਤੇ ਮੰਗ ਬਹੁਤ ਆ ਜੀ ਇੱਥੋਂ ਦੀ। ਆਹ ਦੇਖੋ ਜੀ, ਆਹ ਕੰਧਾਂ ਤੇ ਕੁਛ ਇਦਾਂ ਦਾ ਡਿਜ਼ਾਈਨ ਬਣਿਆ ਹੋਇਆ। ਗਲੀ ਵੀ ਖੁੱਲ੍ਹੀ ਡੁੱਲੀ ਆ, ਪੱਚੀ ਫੁੱਟ ਦੀ ਗਲੀ ਹੈ ਜੀ ਇਹ। ਤੇ ਆ ਗਿਆ ਜੀ ਮੇਨ ਗੇਟ। ਮੇਨ ਗੇਟ ਅੱਠ ਤੋਂ ਨੌ ਫੁੱਟ ਦਾ ਮੇਨ ਗੇਟ ਲੱਗਿਆ ਹੋਇਆ। ਦੋ ਗੱਡੀਆਂ ਆਰਾਮ ਨਾਲ ਪਾਰਕ ਹੁੰਦੀਆਂ ਇੱਥੇ। ਇਹ ਕੋਠੀ ਦਾ ਜਿਹੜਾ ਰੇਟ ਆ ਜੀ, ਰੇਟ ਬਿਲਕੁਲ ਹੀ ਜਾਇਜ਼ ਮੰਗਿਆ ਮਾਲਕਾਂ ਨੇ, ਵੀ ਜਗ੍ਹਾ ਦੇ ਮੁੱਲ ਹੀ ਇਹ ਕੋਠੀ ਬਣਦੀ ਪਈ ਆ, ਥੋੜ੍ਹਾ ਬਹੁਤਾ ਹੀ ਉੱਤੇ ਮੰਗਿਆ ਹੋਊ ਉਹਨਾਂ ਨੇ। ਤੇ ਆਹ ਦੇਖੋ ਜੀ, ਪੰਜ ਪੰਜ ਫੁੱਟ ਟਾਇਲ ਲੱਗੀ ਹੋਈ ਆ ਕੰਧਾਂ ਦੇ ਉੱਤੇ। ਤੇ ਕੋਠੀ 'ਚ ਐਂਟਰ ਕਰਦੇ ਸਾਰ ਰਾਈਟ ਸਾਈਡ ਤੇ ਆ ਗਿਆ ਜੀ ਆ ਬਾਥਰੂਮ, ਇਹਦੇ ਨਾਲ ਹੀ ਆ ਗਿਆ ਵਾਸ਼ਿੰਗ ਏਰੀਆ। ਇੱਥੇ ਇਹਨਾਂ ਨੇ ਸਮਾਨ ਸਮੂਨ ਸਿੱਟਿਆ ਪਿਆ ਆਪਣਾ ਵਾਧੂ। ਤੇ ਆ ਗਿਆ ਜੀ ਬਾਥਰੂਮ, ਇਹਦੀ ਲਾਈਟ ਜਗਾਉਂਦੇ ਆ ਜੀ ਆਪਾਂ। ਤੇ ਆਹ ਦੇਖੋ ਜੀ, ਆ ਗਿਆ ਬਾਥਰੂਮ, ਲੈਟਰਿਨ ਬਾਥਰੂਮ ਆ ਗਿਆ। ਇੱਥੇ ਇੰਗਲਿਸ਼ ਸ਼ੀਟ ਲੱਗੀ ਹੋਈ ਆ। ਇਹ ਜੀ ਟਾਇਲ ਵਾਲਿਆਂ ਤੇ ਬਣਾਇਆ ਹੋਇਆ, ਜਿਹੜਾ ਫਰੰਟ ਤੇ ਆ ਬਾਥਰੂਮ ਬਣਿਆ ਹੋਇਆ, ਇਹ ਟਾਇਲ ਵਾਲੇ ਤੇ ਬਣਿਆ ਹੋਇਆ। ਬਾਕੀ ਸਾਰੀ ਕੋਠੀ ਲੈਂਟਰ ਤੇ ਬਣੀ ਹੋਈ ਆ। ਇਹਦੇ ਅੱਗੇ ਆ ਗਿਆ ਜੀ ਵਾਸ਼ ਬੇਸਿਨ ਲੱਗਿਆ ਹੋਇਆ। ਤੇ ਆਹ ਦੇਖੋ, ਨਾਲ ਹੀ ਇਹਦੇ ਆ ਗਈ ਵਿੰਡੋ। ਤੇ ਆ ਗਿਆ ਜੀ ਡਰਾਇੰਗ ਰੂਮ। ਇੱਥੇ ਵੀ ਦੇਖ ਲਓ, ਕੁਛ ਇਦਾਂ ਦਾ ਡਿਜ਼ਾਈਨ ਬਣਿਆ ਹੋਇਆ ਤੇ ਆਹ ਵਿੰਡੋ ਲੱਗੀ ਹੋਈ ਆ। ਇਹਦੇ ਨਾਲ ਹੀ ਜਿਹੜਾ ਗੇਟ ਲੱਗਿਆ ਹੋਇਆ ਜੀ, ਜਾਲੀ ਵਾਲਾ ਪੱਲਾ ਵੀ ਇੱਥੇ ਲੱਗਿਆ ਤੇ ਦੂਜਾ ਗੇਟ ਵੀ ਲੱਗਿਆ ਹੋਇਆ। ਲੱਕੜ ਲੁੱਕੜ ਵੀ ਪੂਰੀ ਵਧੀਆ ਓਕੇ ਲੱਗੀ ਹੋਈ ਹੈ ਜੀ ਪੂਰੀ। ਆਹ ਦੇਖੋ ਜੀ, ਆਹ ਆ ਗਿਆ ਡਰਾਇੰਗ ਰੂਮ। ਇਹਦੇ ਵਿੱਚ ਤਿੰਨ ਵਿੰਡੋ ਦਿੱਤੀਆਂ ਹੋਈਆਂ ਜੀ, ਦੋ ਫਰੰਟ ਤੇ ਵਿੰਡੋ ਦਿੱਤੀਆਂ ਤੇ ਇੱਕ ਆ ਪੋਰਚ ਵਾਲੀ ਸਾਈਡ ਵਿੰਡੋ ਦਿੱਤੀ ਹੋਈ ਆ। ਤੇ ਆਹ ਦੇਖੋ, ਕਲਰ ਪੇਂਟ ਦਾ ਸਾਰਾ ਕੰਮ ਓਕੇ ਆ ਜੀ, ਪੂਰੀ ਸਾਫ਼ ਸੁਥਰੀ ਕੋਠੀ ਆ। ਲੋਕੇਸ਼ਨ ਵੀ ਪੂਰੀ ਇੱਕ ਨੰਬਰ ਹੈ ਜੀ ਇਹ ਕੋਠੀ ਦੀ। ਬਹੁਤ ਵਧੀਆ ਇਲਾਕੇ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਬੱਸ ਸਟੈਂਡ ਬਿਲਕੁਲ ਨੇੜੇ ਆ। ਤੇ ਆ ਜੀ ਉਹ ਛੱਡੀ ਹੋਈ ਆ ਮੋਗਾ ਜਿਹਾ ਜਿਹੜਾ ਛੱਡਦੇ ਹੁੰਦੇ ਸੀ ਪਹਿਲਾਂ ਰਸੋਈਆਂ ਦੇ ਵਿੱਚੋਂ ਰੋਟੀ ਰੂਟੀ ਫੜਾਉਣ ਨੂੰ, ਉਹ ਛੱਡਿਆ ਹੋਇਆ ਜੀ। ਉਹ ਭੁੱਲ ਗਏ ਜੀ ਇਹਨੂੰ ਕੀ ਕਹਿੰਦੇ ਹੁੰਦੇ ਸੀ, ਪਤਾ ਨਹੀਂ ਕਿਹੜੀ ਵਿੰਡੋ ਕਹਿੰਦੇ, ਸਰਵਿਸ ਵਿੰਡੋ ਸ਼ਾਇਦ ਜੀ। ਹਾਂਜੀ, ਮੇਰੇ ਹਿਸਾਬ ਨਾਲ ਸ਼ਾਇਦ ਸਰਵਿਸ ਵਿੰਡੋ ਹੀ ਕਹਿੰਦੇ ਸੀ। ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ ਜੀ, ਇੱਕ ਹੋਰ ਕੁਛ ਕਹਿੰਦੇ ਹੋਏ ਉਹ ਦੱਸ ਦਿਓ। ਤੇ ਆਹ ਦੇਖੋ ਜੀ, ਆਹ ਬੈੱਡ ਬੁੱਡ ਲੱਗਿਆ ਹੋਇਆ ਇੱਥੇ। ਆਹ ਬੈੱਡਰੂਮ ਆ ਜੀ, ਇਹ ਫਰੰਟ ਤੇ ਇੱਕ ਬੈੱਡਰੂਮ ਆ ਗਿਆ। ਇਹਦੇ ਵਿੱਚ ਵੀ ਆ ਸ਼ੀਸ਼ਾ ਜਿਹਾ ਲੱਗਿਆ ਹੋਇਆ ਜੀ ਇੱਧਰ।
ਕੋਠੀ ਬਹੁਤ ਸੋਹਣੀ ਆ। ਆਹ ਦੇਖੋ, ਨੀਚੇ ਪੱਥਰ ਲੱਗਿਆ ਹੋਇਆ, ਜਿਵੇਂ ਪਹਿਲਾਂ ਟੁਕੜੀ ਲਾਉਂਦੇ ਹੁੰਦੇ ਨੇ, ਉਹ ਟੁਕੜੀ ਲੱਗੀ ਹੋਈ ਆ। ਤੇ ਆਹ ਆ ਗਿਆ ਜੀ ਗੇਟ, ਇਹ ਬਾਥਰੂਮ ਵਾਲਾ ਗੇਟ ਹੈ ਜੀ। ਇਹਦੇ ਨਾਲ ਅਟੈਚ ਬਾਥਰੂਮ ਆ, ਕਾਮਨ ਬਾਥਰੂਮ ਆ। ਅੰਦਰ ਲੌਕ ਆ, ਉਧਰ ਦੂਜੇ ਪਾਸਿਓਂ ਕੁੰਡੀ ਲੱਗੀ ਹੋਈ ਆ। ਇੱਧਰ ਦੀ ਦਿਖਾ ਦਿੰਦੇ ਤੁਹਾਨੂੰ ਆਪਾਂ। ਆਹ ਦੇਖੋ ਜੀ, ਆਹ ਬਾਥਰੂਮ ਬਣਿਆ ਹੋਇਆ ਤੇ ਆ ਵਧੀਆ ਟੱਬ ਟੁੱਬ ਲੱਗਿਆ ਹੋਇਆ ਜੀ ਇੱਥੇ। ਪੂਰਾ ਖੁੱਲ੍ਹਾ ਡੁੱਲਾ ਬਾਥਰੂਮ ਬਣਿਆ ਹੋਇਆ। ਪਹਿਲਾਂ ਟੱਬ ਟੁੱਬ ਲਾਉਂਦੇ ਹੁੰਦੇ ਸੀ, ਹੁਣ ਤਾਂ ਬਹੁਤ ਘੱਟ ਲਾਉਂਦੇ ਆ ਜੀ। ਆਹ ਦੇਖੋ, ਇੰਗਲਿਸ਼ ਸ਼ੀਟ ਲੱਗੀ ਹੋਈ ਆ, ਵਾਸ਼ ਬੇਸ਼ਨ ਇਹਦੇ ਵਿੱਚ ਲੱਗਿਆ ਹੋਇਆ ਜੀ। ਇੱਥੇ ਟਾਇਲ ਟੂਲ ਵੀ ਲੱਗੀ ਹੋਈ ਆ ਵਧੀਆ, ਤੇ ਗੀਜ਼ਰ ਵੀ ਲੱਗਿਆ ਹੋਇਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੇਖੋ, ਗੀਜ਼ਰ ਵੀ ਲੱਗਿਆ ਹੋਇਆ ਤੇ ਇੱਕ ਆ ਚਾਨਣ ਲਈ ਛੱਡਿਆ ਹੋਇਆ ਹਿਸਾਬ ਕਿਤਾਬ ਜਿਹਾ ਛੱਤ ਦੇ ਵਿੱਚ। ਆਹ ਦੇਖੋ ਜੀ, ਦੋ ਬੈੱਡਰੂਮ ਬਣੇ ਹੋਏ ਆ, ਸਟੋਰ ਬਣਿਆ ਹੋਇਆ ਖੁੱਲ੍ਹਾ ਡੁੱਲਾ, ਉਹਨੂੰ ਵੀ ਬੈੱਡਰੂਮ ਦੇ ਤੌਰ 'ਤੇ ਵਰਤ ਸਕਦੇ ਆ, ਕਿਉਂਕਿ ਸਟੋਰ ਦੋ ਬਣੇ ਹੋਏ ਆ ਜੀ, ਇੱਕ ਬਾਹਰਲੀ ਸਾਈਡ ਬਣਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖੋ ਜੀ, ਆ ਗਿਆ ਕਿਚਨ। ਇਹਦੇ ਵਿੱਚ ਵੀ ਸਾਰਾ ਹੀ ਕੰਮ ਓਕੇ ਆ ਜੀ। ਆਹ ਦੇਖੋ, ਬਾਕਸ ਬੁਕਸ ਬਣੇ ਹੋਏ ਆ ਸਾਰੇ। ਤੇ ਆਹ ਦੇਖੋ ਜੀ, ਆਹ ਨੀਚੇ ਉਹ ਬਣੀ ਹੋਈ ਹੈ ਜਿਹੜੀ ਕਹਿੰਦੇ ਆਪਾਂ ਸਰਵਿਸ ਵਿੰਡੋ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਰੋਟੀ ਰੂਟੀ ਫੜਾਉਣ ਵਾਸਤੇ। ਤੇ ਆਹ ਦੇਖੋ, ਦੋ ਵਿੰਡੋ ਲੱਗੀਆਂ ਹੋਈਆਂ ਜੀ ਇਹਦੇ ਵਿੱਚ ਕਾਰਨਰ। ਇੱਥੇ ਚਿਮਨੀ ਵੀ ਲੱਗੀ ਹੋਣੀ ਆ, ਪਹਿਲਾਂ ਉਹਦਾ ਪੁਆਇੰਟ ਪੁਆਇੰਟ ਦਿੱਤਾ ਵਾ ਤੇ ਹੁਣ ਲਾਈ ਵੀ ਹੋਊਗੀ ਜੀ। ਤੇ ਆਹ ਦੇਖੋ, ਆਹ ਚਿਮਨੀ ਵਾਲਾ ਪੁਆਇੰਟ ਆਗਾ ਉੱਪਰ ਜਿਹੜਾ ਛੱਡਿਆ ਹੋਇਆ ਮੋਗਾ ਜਿਹਾ ਜੀ। ਤੇ ਆਹ ਦੇਖੋ, ਇਹਦੇ ਉੱਤੇ ਪੱਥਰ ਪੁੱਥਰ ਲੱਗਿਆ ਹੋਇਆ ਵਧੀਆ, ਤੇ ਆਹ ਬਾਕਸ ਵੀ ਵਧੀਆ ਬਣੇ ਹੋਏ ਆ ਪੂਰੇ। ਇਹਨਾਂ ਸੈਲਫਾਂ ਦੇ ਉੱਤੇ ਪੱਥਰ ਵੀ ਪੂਰਾ ਵਧੀਆ ਲੱਗਿਆ ਹੋਇਆ ਜੀ। ਆਹ ਦੇਖੋ, ਇੱਦਾਂ ਬਾਕਸ ਬਣੇ ਹੋਏ ਆ। ਇਹਦੇ ਵਿੱਚ ਜਿਹੜਾ ਬਰਤਨ ਧੋਣ ਲਈ ਸ਼ੈਂਕ ਆ ਜੀ, ਉਹ ਵੀ ਪੱਥਰ ਦਾ ਹੀ ਬਣਿਆ ਹੋਇਆ। ਜਿਵੇਂ ਪਹਿਲਾਂ ਪੱਥਰ ਦਾ ਹੀ ਬਣਾਉਂਦੇ ਸੀ, ਹੁਣ ਤਾਂ ਚਲੋ ਦੂਜੇ ਲਾਉਣ ਲੱਗ ਗਏ ਹੈਗੇ। ਆਹ ਉੱਪਰਲੀ ਸਾਈਡ ਵੀ ਬਾਕਸ ਬੁਕਸ ਪੂਰੇ ਵਧੀਆ ਬਣੇ ਹੋਏ ਆ ਭਾਂਡੇ ਭੁੰਡੇ ਰੱਖਣ ਨੂੰ। ਜਿੰਨਾ ਵੀ ਕੰਮ ਹੋਇਆ ਵਾ ਸਾਰਾ ਵਧੀਆ ਹੋਇਆ ਵਾ ਜੀ। ਆਹ ਦੇਖੋ ਜੀ, ਆ ਗਿਆ ਸ਼ੈਂਕ, ਆਹ ਜਿਹੜਾ ਪੱਥਰ ਦਾ ਹੀ ਬਣਾਇਆ ਹੋਇਆ ਸਾਰਾ। ਹੁਣ ਤਾਂ ਦੂਜੇ ਸਟੀਲ ਜਿਹੇ ਵਾਲੇ ਲਾ ਦਿੰਦੇ ਹੈਗੇ ਨਾ। ਤੇ ਆਹ ਇਹਦੇ ਵਿੱਚ ਐਡਜਸਟ ਫੈਨ ਵੀ ਦਿੱਤਾ ਗਿਆ ਜੀ। ਤੇ ਆਹ ਆ ਗਈ ਜੀ ਲੌਬੀ, ਆਹ ਲੌਬੀ ਏਰੀਆ। ਤੇ ਆਹ ਦੇਖੋ, ਇੱਧਰ ਵੀ ਗੇਟ ਦਿੱਤਾ ਗਿਆ ਲੌਬੀ 'ਚੋਂ ਪੋਰਚ ਵਾਲੀ ਸਾਈਡ, ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਖੋਲ੍ਹ ਕੇ। ਇੱਥੇ ਵੀ ਦੋਨੋਂ ਹੀ ਗੇਟ ਲੱਗੇ ਹੋਏ, ਜਾਲੀ ਵਾਲਾ ਵੀ ਤੇ ਦੂਜਾ ਵੀ। ਆਹ ਦੇਖੋ ਜੀ, ਆਹ ਕੰਧਾਂ ਦੇ ਉੱਤੇ ਦੇਖ ਲਓ ਵੀ ਪੱਥਰ ਲੱਗਿਆ ਹੋਇਆ ਪੰਜ ਪੰਜ ਫੁੱਟ ਤੱਕ, ਵਧੀਆ ਚੀਜ਼ ਆ ਪੂਰੀ। ਤੇ ਆ ਗਈ ਬੈਕ ਸਾਈਡ, ਸਾਰੇ ਜਗ੍ਹਾ ਛੱਡੀ ਹੋਈ ਆ ਕੋਠੀ ਦੇ ਪਾਸੇ ਵੀ ਚਾਨਣ ਚੁੰਨਣ ਵਾਸਤੇ। ਆਹ ਦੇਖੋ ਜੀ, ਵਧੀਆ ਜਗ੍ਹਾ ਛੱਡੀ ਹੋਈ ਆ ਵੈਂਟੀਲੇਸ਼ਨ ਵਾਸਤੇ ਤੇ ਰੌਸ਼ਨੀ ਵਾਸਤੇ।
ਤੇ ਆ ਗਈ ਲੌਬੀ। ਲੌਬੀ ਵੀ ਪੂਰੀ ਵਧੀਆ, ਲੌਬੀ ਦੇ ਵਿੱਚ ਵੀ ਪੌੜੀਆਂ ਚੜ੍ਹਦੀਆਂ। ਇੱਕ ਲੌਬੀ ਦੇ ਵਿੱਚੋਂ ਪੌੜੀਆਂ ਚੜ੍ਹਦੀਆਂ ਤੇ ਇੱਕ ਆ ਜਿਹੜਾ ਬੈਕ ਸਾਈਡ ਜਗ੍ਹਾ ਜਾਂਦੀ, ਇੱਧਰੋਂ ਪੌੜੀਆਂ ਚੜ੍ਹਦੀਆਂ, ਜਿਹੜੀ ਉੱਪਰਲੀ ਮੰਜ਼ਿਲ ਆ ਉਹਦੇ ਵਾਸਤੇ। ਇਹ ਕੋਠੀ ਦੇ ਤਿੰਨ ਬੈੱਡਰੂਮ ਬਣੇ ਹੋਏ ਆ ਜੀ ਨੀਚੇ। ਇੱਕ ਰੂਮ ਪਹਿਲਾਂ ਦਿਖਾਈ ਤੁਹਾਨੂੰ, ਤੇ ਇੱਕ ਆ ਗਿਆ ਜੀ ਆਹ ਬੈੱਡਰੂਮ ਤੇ ਇੱਕ ਆਹ ਬੈੱਡਰੂਮ ਦਿਖਾਉਂਦੇ ਆਪਾਂ ਤੁਹਾਨੂੰ। ਆਹ ਦੇਖੋ, ਇੱਕ ਆਹ ਬੈੱਡਰੂਮ ਆ ਗਿਆ, ਇਹ ਵੀ ਪੂਰਾ ਖੁੱਲ੍ਹਾ ਡੁੱਲਾ ਬੈੱਡਰੂਮ ਬਣਿਆ ਹੋਇਆ। ਇਹਦੇ ਵਿੱਚ ਆ ਕਪਬੋਰਡ ਬਣਿਆ ਹੋਇਆ ਜੀ, ਕਲਰ ਪੇਂਟ ਦਾ ਸਾਰਾ ਕੰਮ ਓਕੇ ਇਹਦਾ ਵੀ। ਖੁੱਲ੍ਹਾ ਡੁੱਲਾ ਪੂਰਾ ਕਮਰਾ ਬਣਿਆ ਹੋਇਆ। ਤੇ ਆ ਆ ਗਿਆ ਜੀ ਸਟੋਰ। ਇਹ ਸਟੋਰ ਆ, ਇਹ ਬੰਦ ਪਿਆ ਇਸ ਟਾਈਮ। ਇਹ ਵੀ ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇਹਦੀ ਚਾਬੀ ਨਹੀਂ ਮਿਲੀ ਹੁਣ ਮੌਕੇ ਤੇ, ਨਹੀਂ ਤਾਂ ਇਹ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦੇਣਾ ਸੀ ਆਪਾਂ। ਤੇ ਆ ਗਿਆ ਜੀ ਤੀਜਾ ਬੈੱਡਰੂਮ। ਸਾਹਮਣੇ ਵੈਂਟੀਲੇਸ਼ਨ ਤੇ ਰੋਸ਼ਨੀ ਲਈ ਵਿੰਡੋ ਦਿੱਤੀ ਗਈ ਆ। ਇੱਕ ਗੇਟ ਆ ਜੀ, ਇਹ ਬੈਕ ਸਾਈਡ ਜਾਂਦਾ, ਉਧਰ ਕਾਫੀ ਜਗ੍ਹਾ ਛੱਡੀ ਹੋਈ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਇੱਧਰ ਵੀ ਕਪਬੋਰਡ ਬਣਿਆ ਹੋਇਆ। ਤੇ ਆਹ ਗੇਟ ਆਪਾਂ ਤੁਹਾਨੂੰ ਦਿਖਾਉਂਦੇ ਆ ਖੋਲ੍ਹ ਕੇ, ਇੱਧਰ ਦੀ ਵੀ ਦਿਖਾ ਦਾਂਗੇ ਉੱਧਰ। ਤੇ ਇੱਕ ਆ ਜੀ ਸਮਾਨ ਸਮੂਨ ਜਾਂ ਸ਼ੋਅ ਵਾਲਾ ਰੱਖਣ ਵਾਸਤੇ ਆ ਬਾਕਸ ਜਿਹਾ ਛੋਟਾ ਜਿਹਾ ਬਣਿਆ ਹੋਇਆ। ਆਹ ਗੇਟ ਵੀ ਆਪਾਂ ਖੋਲ੍ਹ ਕੇ ਦਿਖਾਉਂਦੇ। ਇਹ ਥੋੜ੍ਹੀ ਜਿਹੀ ਪ੍ਰੋਬਲਮ ਹੈ ਜੇ ਲਾਈਟਾਂ ਲੂਟਾਂ ਦੀ ਆਊਗੀ, ਜਿਵੇਂ ਬਾਹਰਲੀ ਸਾਈਡ ਤੋਂ ਉਹ ਲਾਈਟਾਂ ਬਲਬ ਬੁਲਬ ਜਿਹੇ ਨਹੀਂ ਲੱਗੇ ਹੋਏ। ਸ਼ਾਮ ਦੇ ਟਾਈਮ ਆਪਾਂ ਵੀਡੀਓ ਬਣਾਈ ਇਹ ਹਨੇਰੇ 'ਚ, ਤੇ ਬਾਈ ਕੋਲ ਹੁਣੇ ਹੀ ਟਾਈਮ ਸੀਗਾ ਵੀਡੀਓ ਬਣਵਾਉਣ ਲਈ, ਜਿਹੜੇ ਬਾਈ ਨੇ ਦਿਖਾਈ ਆਪਾਂ ਨੂੰ ਕੋਠੀ। ਤੇ ਆਹ ਦੇਖੋ ਜੀ, ਆਹ ਬੈਕ ਸਾਈਡ ਦੀ ਪੌੜੀਆਂ ਚੜ੍ਹਦੇ ਆ, ਤੇ ਬੈਕ ਸਾਈਡ ਕਾਫੀ ਜਗ੍ਹਾ ਛੱਡੀ ਹੋਈ ਆ। ਤੇ ਇੱਕ ਆ ਗਿਆ ਜੀ ਸਟੋਰ ਆਹ ਬੈਕ ਸਾਈਡ ਤੇ, ਇਹ ਵੀ ਪੂਰਾ ਖੁੱਲ੍ਹਾ ਡੁੱਲਾ ਸਟੋਰ ਬਣਿਆ ਹੋਇਆ ਹੈਗਾ ਜੀ। ਇਹ ਦਸ ਬਾਈ ਦਸ ਦਾ ਹੋਊਗਾ ਜਾਂ ਦਸ ਬਾਈ ਬਾਰਾਂ ਦਾ। ਜਿਹੜੀਆਂ ਬਾਹਰਲੀ ਸਾਈਡ ਦੀ ਪੌੜੀਆਂ ਚੜ੍ਹਾਈਆਂ ਬੈਕ ਸਾਈਡ ਦੀ, ਇਹਨਾਂ ਦਾ ਬਹੁਤ ਵਧੀਆ ਫਾਇਦਾ ਹੈਗਾ। ਜਿਵੇਂ ਉੱਪਰਲਾ ਪੋਰਸ਼ਨ ਕਿਰਾਏ 'ਤੇ ਦੇਣਾ ਜੀ ਤੇ ਨੀਚੇ ਬੰਦੇ ਨੇ ਆਪ ਰਹਿਣਾ ਹੋਏ, ਉਹਨਾਂ ਲਈ ਬਹੁਤ ਵਧੀਆ ਚੀਜ਼ ਆ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਜੀ ਉੱਪਰਲੀ ਮੰਜ਼ਿਲ 'ਤੇ। ਆਹ ਦੇਖੋ ਜੀ, ਆਹ ਪੌੜੀਆਂ ਦੇ ਨੀਚੇ ਵਧੀਆ ਬਣਿਆ ਵਾ ਹਿਸਾਬ ਕਿਤਾਬ, ਐਲ ਈ ਡੀ ਪੈਨਲ ਵਗੈਰਾ, ਤੇ ਇੱਥੇ ਐਲ ਈ ਡੀ ਲੱਗ ਸਕਦੀ ਹੈ ਜੀ। ਆਹ ਦੇਖੋ, ਪੌੜੀਆਂ ਦੇ ਉੱਤੇ ਵੀ ਜਿਹੜੀ ਰੇਲਿੰਗ ਲੱਗੀ ਹੋਈ ਆ, ਇਹ ਲੱਕੜੀ ਦੀ ਲੱਗੀ ਹੋਈ ਆ। ਪੌੜੀਆਂ 'ਤੇ ਪੱਥਰ ਪੁੱਥਰ ਪੂਰਾ ਵਧੀਆ ਲੱਗਿਆ ਹੋਇਆ ਤੇ ਕੰਧ ਦੇ ਉੱਤੇ ਵੀ ਪੱਥਰ ਲੱਗਿਆ ਹੋਇਆ ਜੀ। ਆਹ ਰੇਲਿੰਗ ਦੇਖ ਲਓ, ਪੁਰਾਣੇ ਹਿਸਾਬ ਨਾਲ ਵੀ ਲੱਕੜੀ ਦੀ ਰੇਲਿੰਗ ਲੱਗੀ ਹੋਈ ਆ, ਜਿਹੜੇ ਪਾਵੇ ਜਿਹੇ ਲੱਗੇ ਹੋਏ ਆ ਲੱਕੜ ਵਾਲੇ। ਆਹ ਆ ਗਈ ਪੂਰੀ ਖੁੱਲ੍ਹੀ ਡੁੱਲੀ ਮਾਉਂਟੀ। ਇਹਦੇ ਵਿੱਚ ਦੋ ਤਿੰਨ ਵਿੰਡੋ ਦਿੱਤੀਆਂ ਹੋਈਆਂ, ਇੱਧਰ ਦੀ ਵੀ ਗੇਟ ਦਿੱਤਾ ਗਿਆ ਤੇ ਉਹ ਦੂਜੇ ਕਮਰਿਆਂ ਵਿੱਚ ਦੀ ਵੀ ਗੇਟ ਦਿੱਤਾ ਹੋਇਆ ਬਾਹਰਲੀ ਸਾਈਡ ਨੂੰ। ਇੱਥੇ ਬੈੱਡ ਬੁੱਡ ਲਾ ਸਕਦੇ ਜੀ ਆਪਾਂ ਆਪਣੇ। ਤੇ ਆਹ ਦੇਖੋ, ਆਹ ਪੌੜੀਆਂ ਦੇ ਉੱਤੇ ਇੱਕ ਆਹ ਬਣਿਆ ਹੋਇਆ ਜੀ ਬਾਕਸ ਜਿਹਾ, ਇਹਦੇ ਵੀ ਦੋ ਪੱਲੇ ਆ ਤੇ ਇਹਦੇ ਵਿੱਚ ਵੀ ਆਪਾਂ ਆਪਣਾ ਸਮਾਨ ਸਮੂਨ ਰੱਖ ਸਕਦੇ ਹਾਂ ਵਾਧੂ ਘਾਟੂ ਜਿੱਦਾਂ ਵੀ। ਤੇ ਆਹ ਆ ਗਿਆ ਜੀ ਇੱਕ ਕਮਰਾ, ਖੁੱਲ੍ਹਾ ਡੁੱਲਾ ਪੂਰਾ ਕਮਰਾ ਬਣਿਆ ਹੋਇਆ ਇਹ। ਲਾਈਟ ਜਗਾਉਂਦੇ ਜੀ ਆਪਾਂ, ਫੋਨ ਦੀ ਲਾਈਟ ਨੇ ਚਾਨਣ ਕਰਕੇ ਦਿਖਾਉਂਦੇ ਤੁਹਾਨੂੰ। ਤੁਹਾਨੂੰ ਦੱਸਿਆ ਵੀ ਚਾਨਣ ਚੂਨਣ ਦੀ ਥੋੜ੍ਹੀ ਦਿੱਕਤ ਆ ਸਕਦੀ ਇੱਥੇ। ਇਹਦੇ 'ਚ ਇੱਕ ਆਹ ਗੇਟ ਦਿੱਤਾ ਹੋਇਆ ਜੀ, ਇਹ ਬਾਲਕੋਨੀ ਦੇ ਵਿੱਚ ਜਾਣ ਨੂੰ। ਇਹ ਆਪਾਂ ਤੁਹਾਨੂੰ ਦੂਜੇ ਪਾਸੇ ਤੋਂ ਹੀ ਦਿਖਾ ਦਾਂਗੇ।
ਤੇ ਆਹ ਦੇਖੋ, ਇੱਧਰ ਵੀ ਪੱਥਰ ਲੱਗਿਆ ਹੋਇਆ ਜੀ, ਕੰਧਾਂ ਦੇ ਉੱਤੇ ਟਾਇਲ ਚੜਾਈ ਹੋਈ ਆ ਚਾਰ ਚਾਰ ਫੁੱਟ, ਨੀਚੇ ਪੰਜ ਪੰਜ ਫੁੱਟ ਆ ਜੀ, ਇੱਥੇ ਚਾਰ ਕੁ ਫੁੱਟ ਚੜੀ ਹੋਈ ਆ। ਆਹ ਦੇਖੋ ਜੀ, ਆਹ ਆ ਗਿਆ ਇੱਕ ਗੇਟ ਜਿਹੜਾ ਬਾਲਕੋਨੀ ਦੇ ਵਿੱਚ ਜਾਂਦਾ। ਤੇ ਆਹ ਆ ਗਿਆ ਜੀ ਬਾਥਰੂਮ, ਉੱਪਰ ਜਿਹੜਾ ਬਾਥਰੂਮ ਬਣਿਆ ਹੋਇਆ, ਅਟੈਚ ਬਾਥਰੂਮ ਬਣਿਆ ਹੋਇਆ। ਆਹ ਦੇਖੋ ਜੀ, ਇੱਥੇ ਪੱਥਰ ਪੁੱਥਰ ਲੱਗਿਆ ਹੋਇਆ, ਵਧੀਆ ਟਾਇਲ ਲੱਗੀ ਹੋਈ ਆ, ਇੰਗਲਿਸ਼ ਸ਼ੀਟ ਲੱਗੀ ਹੋਈ ਆ। ਉੱਪਰ ਵੀ ਦੋ ਬੈੱਡਰੂਮ ਹੀ ਬਣੇ ਹੋਏ ਆ ਸਮਝ ਲਓ, ਕਿਉਂਕਿ ਉਹ ਜਿਹੜਾ ਮਾਊਂਟੀ ਬਣੀ ਉਹ ਵੀ ਪੂਰੀ ਖੁੱਲ੍ਹੀ ਡੁੱਲੀ ਬਣੀ ਹੋਈ ਤੇ ਆਹ ਕਮਰਾ ਵੀ ਪੂਰਾ ਖੁੱਲ੍ਹਾ ਡੁੱਲਾ ਕਮਰਾ ਬਣਿਆ ਹੋਇਆ। ਇਹਦੇ ਨਾਲ ਬੈਕ ਸਾਈਡ 'ਤੇ ਇੱਕ ਟੈਂਪਰੇਰੀ ਜਿਹਾ ਕਿਚਨ ਬਣਾਇਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਆਹ ਕਿਚਨ ਬਣਾਇਆ ਹੋਇਆ, ਜਿਵੇਂ ਕਿਰਾਏ ਕਰੂਏ 'ਤੇ ਦੇਣ ਵਾਸਤੇ ਵਧੀਆ ਉੱਪਰ। ਤੇ ਆਹ ਦੇਖੋ ਜੀ, ਆਹ ਗੇਟ ਆ, ਇਹ ਵੀ ਖੋਲ੍ਹ ਕੇ ਦਿਖਾਵਾਂਗੇ। ਆਹ ਵਿੰਡੋ ਦਿੱਤੀ ਗਈ ਇਹਦੇ ਵਿੱਚ ਇੱਕ, ਤੇ ਆਹ ਗੇਟ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਜਿਹੜੀਆਂ ਬਾਹਰ ਦੀ ਪੌੜੀਆਂ ਚੜ੍ਹਦੀਆਂ ਸੀ ਉਹ ਇੱਧਰ ਦੀ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ, ਆਹ ਆ ਗਈਆਂ ਪੌੜੀਆਂ। ਬੈਕ ਸਾਈਡ 'ਤੇ ਕਾਫੀ ਜਗ੍ਹਾ ਛੱਡੀ ਹੋਈ ਹੈ, ਦਸ ਬਾਰਾਂ ਫੁੱਟ ਜਗ੍ਹਾ ਛੱਡੀ ਹੋਈ ਹੈ, ਦਸ ਫੁੱਟ ਤਾਂ ਹੈਗੀ ਹੈ ਜੀ ਜਗ੍ਹਾ ਇਹ। ਇਹ ਪੌੜੀਆਂ 'ਤੇ ਜਿਹੜੀ ਰੇਲਿੰਗ ਚੜ੍ਹੀ ਹੋਈ ਹੈ, ਇਹ ਇੱਟਾਂ ਵਾਲੀ ਵੀ ਜਿਹੜੀ ਚੜ੍ਹਦੀ ਹੁੰਦੀ ਸੀ ਪਹਿਲਾਂ, ਉਹ ਇੱਟਾਂ ਨਾਲ ਹੀ ਬਣਾਈ ਹੋਈ ਆ। ਤੇ ਆਹ ਆ ਗਿਆ ਜੀ ਜਿਹੜਾ ਬਾਦਰਾ ਛੱਡਿਆ ਹੋਇਆ। ਇੱਧਰ ਤੋਂ ਹੀ ਆਪਾਂ ਚੱਲਦੇ ਹਾਂ ਬਾਹਰ ਫਰੰਟ 'ਤੇ ਜਿਹੜਾ ਬਾਹਰਲੀ ਸਾਈਡ, ਕਿਉਂਕਿ ਆਹ ਕਮਰੇ ਤੁਹਾਨੂੰ ਦਿਖਾਤੇ, ਦੋ ਬੈੱਡਰੂਮ ਬਣੇ ਹੋਏ ਆ, ਰਸੋਈ ਬਣੀ ਹੋਈ ਆ ਇਹਦੇ ਨਾਲ। ਤੇ ਆਹ ਦੇਖੋ ਜੀ, ਆਹ ਜਿਹੜਾ ਬਾਦਰਾ ਚਾਰੇ ਪਾਸੇ ਘੁੰਮਦਾ ਜੀ ਇਹ। ਤੇ ਆਹ ਦੇਖੋ, ਇੱਥੇ ਵੀ ਜਗ੍ਹਾ ਛੱਡੀ ਹੋਈ ਆ ਲਾਸਟ ਤੱਕ ਚਾਨਣ ਵਾਸਤੇ, ਵਧੀਆ ਚੀਜ਼ ਹੈ ਜੀ। ਕੋਠੀ ਪੂਰੀ ਵਧੀਆ ਬਣੀ ਹੋਈ ਹੈ, ਇੱਕ ਨੰਬਰ। ਜਿਹੜੀਆਂ ਆਸੇ-ਪਾਸੇ ਕੋਠੀਆਂ ਬਣੀਆਂ ਹੋਈਆਂ ਉਹ ਵੀ ਪੂਰੀਆਂ ਵਧੀਆ ਬਣੀਆਂ ਹੋਈਆਂ ਜੀ। ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਉੱਪਰੋਂ ਮਾਹੌਲ ਕਿੱਦਾਂ ਦਾ, ਤੇ ਨਾਲੇ ਸਾਹਮਣੇ ਦਿਖਾਉਂਦੇ ਜੀ ਬਾਲਕੋਨੀ ਕਾਫੀ ਵੱਡੀ ਛੱਡੀ ਹੋਈ ਆ। ਇੱਕ ਤਾਂ ਜੀ ਇੱਥੇ ਥੋੜ੍ਹਾ ਖਲਾਰਾ ਖਲੂਰਾ ਪਿਆ ਹੋਇਆ ਤੇ ਥੋੜ੍ਹਾ ਬਹੁਤ ਆਪਾਂ ਨੂੰ ਤਾਂ ਵੀ ਇੱਦਾਂ ਹੀ ਲੱਗਦਾ ਹੋਊਗਾ, ਤੇ ਨਾਲੇ ਆਪਾਂ ਰਾਤ ਨੂੰ ਵੀਡੀਓ ਬਣਾਈ ਪੂਰਾ ਪ੍ਰੋਪਰ ਦਿਸਦਾ ਵੀ ਹੈ ਨਹੀਂ ਉਸ ਹਿਸਾਬ ਨਾਲ, ਤੇ ਟਾਈਮ ਹੀ ਹੁਣ ਸੀਗਾ ਤਾਂ ਵੀਡੀਓ ਲੇਟ ਬਣਾਈ ਆਪਾਂ। ਤੇ ਆਹ ਦੇਖੋ ਜੀ, ਆਹ ਫਰੰਟ ਤੋਂ ਕੁਛ ਇੱਦਾਂ ਦੀ ਲੁੱਕ ਆ ਇਹਦੀ ਕੋਠੀ ਦੀ, ਜਿਹੜੀ ਉੱਪਰਲੀ ਸਾਈਡ ਤੋਂ ਆ। ਕਮਰੇ ਵੀ ਪੂਰੇ ਹਵਾਦਾਰ ਆ ਜੀ, ਤੇ ਬਾਕੀ ਗਰਮੀ ਦੇ ਵਿੱਚ ਇੱਥੇ ਬਾਹਰ ਸੌਣ ਵਾਸਤੇ ਵੀ ਪੂਰਾ ਵਧੀਆ ਮਾਹੌਲ ਆ, ਖੁੱਲ੍ਹਾ ਡੁੱਲਾ ਪ੍ਰੋਗਰਾਮ ਆ, ਜਿੰਨੇ ਮਰਜ਼ੀ ਮੰਜੇ ਡਾਹ ਲਓ ਜੀ, ਇੱਥੇ ਵੀ ਪੈ ਸਕਦਾ ਬੰਦਾ ਹੈ ਨਾ। ਤੇ ਆ ਜਾਓ ਹੁਣ ਚੱਲਦੇ ਆਂ ਪਏ ਛੱਤ 'ਤੇ, ਤੁਹਾਨੂੰ ਦਿਖਾਉਂਦੇ ਆਸੇ ਪਾਸੇ ਦਾ ਮਾਹੌਲ, ਨਾਲੇ ਕਰਦੇ ਰੇਟ ਦੀ ਗੱਲ। ਇਹਨਾਂ ਪੌੜੀਆਂ 'ਤੇ ਵੀ ਪੱਥਰ ਲੱਗਿਆ ਹੋਇਆ, ਲੋਹੇ ਦੀ ਰੇਲਿੰਗ ਲੱਗੀ ਹੋਈ ਆ, ਤੇ ਉੱਪਰ ਵੀ ਫਰਸ਼ ਵਧੀਆ ਲੱਗਿਆ ਹੋਇਆ ਜੀ।
ਜਦੋਂ ਰਹਿਣ ਨਾਲ ਹੀ ਹੁੰਦਾ ਹਨਾ ਵੀ ਘਰ ਦੇ ਵਿੱਚ ਜੋ ਰਹਿੰਦਾ ਬੰਦਾ ਫੇਰ ਹੀ ਸਾਫ਼ ਸਫਾਈ ਹੁੰਦੀ ਆ, ਇੱਦਾਂ ਦਾ ਖਲਾਰਾ ਹੀ ਰਹਿੰਦਾ ਜੀ। ਘਰ ਉੱਦਾਂ ਹੀ ਭੈੜਾ ਲੱਗਣ ਲੱਗ ਜਾਂਦਾ ਜਦੋਂ ਸੁੰਨਾ ਘਰ ਹੁੰਦਾ। ਅਤੇ ਆਹ ਦੇਖੋ ਉੱਪਰ ਆਹ ਸਟੋਰ ਬਣਿਆ ਹੋਇਆ ਇੱਕ, ਉੱਪਰ ਵੀ ਸਟੋਰ ਬਣਿਆ ਹੋਇਆ। ਅਤੇ ਆਸੇ ਪਾਸੇ ਦੇਖੋ ਜੀ ਕਿੰਨਾ ਵਧੀਆ ਮਾਹੌਲ ਆ ਵੀ ਕੋਠੀਆਂ ਜਿਹੜੀਆਂ ਪੂਰੀਆਂ ਵਧੀਆ ਕੋਠੀਆਂ ਬਣੀਆਂ ਹੋਈਆਂ ਇੱਕ ਨੰਬਰ। ਅਤੇ ਆਹ ਪਈ ਪਾਣੀ ਵਾਲੀ ਟੈਂਕੀ ਅਤੇ ਉਹ ਸਾਹਮਣੇ ਜਿੱਥੇ ਲਾਈਟਾਂ ਜਗਦੀਆਂ, ਇਹ ਹਰੀ ਸਿੰਘ ਰੋਡ ਆ ਗਿਆ ਜਿਹੜਾ ਬੱਸ ਅੱਡੇ ਤੋਂ ਆਪਾਂ ਥੋੜ੍ਹਾ ਅੱਗੇ ਆ ਕੇ ਰਾਏਕੋਟ ਵਾਲੇ ਰੋਡ ਤੋਂ ਮੁੜਦੇ ਹਾਂ, ਹਰੀ ਸਿੰਘ ਰੋਡ ਜਿਹੜਾ ਮੰਡੀ ਨੂੰ ਵੀ ਲੰਘ ਜਾਂਦਾ ਜੀ ਰੋਡ। ਅਤੇ ਇਸੇ ਰੋਡ ਦੇ ਉੱਤੇ ਰਿਲਾਇੰਸ ਮਾਲ ਬਣਿਆ ਹੋਇਆ। ਅਤੇ ਆਹ ਦੇਖੋ ਆਸੇ ਪਾਸੇ ਪੂਰੀਆਂ ਟੌਪ ਟੌਪ ਦੀਆਂ ਕੋਠੀਆਂ ਬਣੀਆਂ ਹੋਈਆਂ ਨੇ। ਹਨੇਰੇ ਕਰਕੇ ਪ੍ਰੋਪਰ ਦਿਸਦਾ ਨਹੀਂ ਗਾ। ਅਤੇ ਜਦੋਂ ਤੁਸੀਂ ਕੋਠੀ ਦੇਖਣ ਆਓਗੇ ਜੀ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਕਿੱਦਾਂ ਦਾ ਏਰੀਆ ਅਤੇ ਕਿੱਦਾਂ ਦਾ ਮਾਹੌਲ ਆ ਇਹ, ਹੈ ਨਾ। ਵੀ ਇੱਕ ਵਾਰੀ ਕੋਠੀ ਦੇਖਣ ਜ਼ਰੂਰ ਆਇਓ ਜੀ। ਵੀ ਜਿਹੜੇ ਵੀ ਕੋਠੀ ਲੈਣਾ ਚਾਹੁੰਦੇ ਆਪਣੇ ਲਈ ਵਧੀਆ ਇਲਾਕੇ ਦੇ ਵਿੱਚ, ਉਹ ਇਹ ਕੋਠੀ ਜ਼ਰੂਰ ਦੇਖਣ ਆਇਓ ਜੀ। ਕੋਠੀ ਹਰੇਕ ਨੂੰ ਹੀ ਪਸੰਦ ਆਊ, ਜਿੰਨੇ ਵੀ ਦੇਖਣ ਆਉਣਗੇ ਸਾਰਿਆਂ ਨੂੰ ਪਸੰਦ ਹੀ ਆਉਣੀ ਜੀ ਕੋਠੀ ਇਹ। ਵਧੀਆ ਕੋਠੀ ਬਣੀ ਹੋਈ ਆ ਪੂਰੀ। ਹੁਣ ਕਰਦੇ ਹਾਂ ਜੀ ਰੇਟ ਦੀ ਗੱਲ। ਰੇਟ ਮਾਲਕਾਂ ਨੇ ਪੰਜਾਹ ਲੱਖ ਰੁਪਈਆ ਇਹ ਕੋਠੀ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ ਜੀ। ਜਿਹੜੇ ਵੀ ਕਸਟਮਰ ਇਹ ਕੋਠੀ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਜੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਿੱਥੇ ਕੋਠੀ ਦੇਖ ਰਹੇ ਹੋ। ਜਿੰਨੇ ਵੀ ਕਮੈਂਟ ਆਏ ਹੋਏ ਵੀ ਆਹ ਇਲਾਕੇ 'ਚ ਕੋਠੀਆਂ ਚਾਹੀਦੀਆਂ, ਉੱਥੋਂ ਕਈ ਇਲਾਕਿਆਂ 'ਚੋਂ ਆਪਣੇ ਕੋਲ ਕੋਠੀਆਂ ਆਈਆਂ ਹੋਈਆਂ, ਉਹਨਾਂ ਦੀ ਵੀਡੀਓ ਵੀ ਜਲਦੀ ਪਾਵਾਂਗੇ ਜੀ।